ਜਿਹੜੀ ਜਨਾਨੀ ਨੂੰ ਬੰਦੇ ਨੇ ਕੁੱਟੀ ਜਾਣਾ ਸੀ ਦਾਰੂ ਪੀ ਕੇ, ਉਹਨੂੰ ਹੁਣ ਪਤਾ ਲੱਗ ਗਿਆ ਵੀ ਮੈਂ ਜਾ ਕੇ ਤਲਾਕ ਫਾਈਲ ਕਰ ਸਕਦੀ ਹਾਂ, ਤੇ ਤਲਾਕ ਜਦੋਂ ਮੈਂ ਫਾਈਲ ਕਰਤਾ ਉਹਦੇ ਨਾਲ ਨਾਲ ਮੈਨੂੰ ਖਰਚਾ ਲੱਗ ਜੂਗਾ।
ਹੂੰ
ਆਪਾਂ ਖਰਚਾ ਲੱਗੂਗਾ ਜਦੋਂ ਅੱਡ ਰਹਿ ਸਕਦੇ ਹਾਂ, ਆਪਦਾ ਦਾਣਾ ਪਾਣੀ ਚਲਾ ਸਕਦੇ ਹਾਂ। ਹੁਣ ਜਦੋਂ ਕਿਸੇ ਨੂੰ ਇਹ ਅਵੇਅਰਨੈਸ ਆ ਗਈ ਤਾਂ ਉਹ ਕੁੱਟ ਨਹੀਂ ਖਾਂਦਾ, ਫਿਰ ਉਹ ਜਾ ਕੇ ਅੱਡ ਰਹੂਗਾ, ਤਲਾਕ ਫਾਈਲ ਕਰੂਗਾ।
ਹੂੰ ਹਾਂ। ਜਿਨ੍ਹਾਂ ਦੇ ਕੋਈ ਡਿਸਪਿਊਟ ਚੱਲ ਰਿਹਾ, ਕਹਿੰਦੇ ਸੀ ਵੀ ਦਾਜ ਦਾ ਕੇਸ ਪਾ ਦਿਓ ਇਹਨਾਂ ਤੇ, ਜਿਹਦੇ ਕਰਕੇ ਨਾ ਮੁੰਡੇ ਦੀ ਗਲਤੀ ਨਹੀਂ ਵੀ ਸੀ ਹੁੰਦੀ ਤਾਂ ਵੀ ਮੁੰਡਾ ਫਸਦਾ ਸੀ।
ਹੂੰ ਹੂੰ
ਕੀ ਉਹਨਾਂ ਚੀਜ਼ਾਂ ਤੇ ਵਰਕ ਹੋ ਰਿਹਾ ਤੁਹਾਨੂੰ ਲੱਗਦਾ?
ਵਿਆਹ ਸ਼ਾਦੀ ਦੇ ਵਿੱਚ ਜਿਹੜਾ ਵੀ ਕੋਈ ਝਗੜਾ ਡਿਸਪਿਊਟ ਆ, ਉਹਦੇ ਵਿੱਚ ਅਰੈਸਟ ਇੱਕਦਮ ਨਹੀਂ ਹੋਊਗੀ, ਵੀ ਮਕੈਨੀਕਲ ਤਰੀਕੇ ਨਾਲ ਅਰੈਸਟ ਨਹੀਂ ਹੋਊਗੀ ਵੀ ਆ ਪਰਚਾ ਪੈ ਗਿਆ ਮੁੰਡਾ ਚੱਕ ਲੈ ਲਿਆਓ।
ਹੂੰ ਹਾਂ।
ਮੁੰਡੇ ਤੇ ਤਾਂ ਪਰਚਾ ਪਿਆ ਹੀ ਪਿਆ, ਨਾਲ ਉਹਦੇ ਮਾਪਿਆਂ ਦੇ ਵੀ ਪਵਾਤਾ, ਜਿਵੇਂ ਕੁੜੀ ਦੇ ਇਨ-ਲਾਸ ਤੇ ਵੀ ਪਵਾਤਾ, ਨਣਦ ਦੇ ਪਵਾਤਾ।
ਹੂੰ ਅਵੇਅਰਨੈਸ ਵੱਧ ਗਈ, ਲੋਕਾਂ ਨੂੰ ਆਪਦੇ ਹੱਕਾਂ ਬਾਰੇ ਪਤਾ ਲੱਗਣ ਲੱਗ ਗਿਆ। ਕਿਤੇ ਨਾ ਕਿਤੇ ਇਹ ਵੀ ਨੁਕਸਾਨ ਕਰ ਦਿੰਦੀ ਚੀਜ਼।
ਨੁਕਸਾਨ ਤਾਂ ਇਦਾਂ ਹੀ ਦੇਖੋ, ਹੁਣ ਜਿਹੜੀ ਜਨਾਨੀ ਨੂੰ ਬੰਦੇ ਨੇ ਕੁੱਟੀ ਜਾਣਾ ਸੀ ਦਾਰੂ ਪੀ ਕੇ, ਉਹਨੂੰ ਹੁਣ ਪਤਾ ਲੱਗ ਗਿਆ ਵੀ ਮੈਂ ਜਾ ਕੇ ਤਲਾਕ ਫਾਈਲ ਕਰ ਸਕਦੀ ਹਾਂ, ਤੇ ਤਲਾਕ ਜਦੋਂ ਮੈਂ ਫਾਈਲ ਕਰਤਾ ਉਹਦੇ ਨਾਲ ਨਾਲ ਮੈਨੂੰ ਖਰਚਾ ਲੱਗ ਜੂਗਾ।
ਹੂੰ
ਆਪਾਂ ਖਰਚਾ ਲੱਗੂਗਾ ਜਦੋਂ ਅੱਡ ਰਹਿ ਸਕਦੇ ਹਾਂ, ਆਪਦਾ ਦਾਣਾ ਪਾਣੀ ਚਲਾ ਸਕਦੇ ਹਾਂ। ਹੁਣ ਜਦੋਂ ਕਿਸੇ ਨੂੰ ਇਹ ਅਵੇਅਰਨੈਸ ਆ ਗਈ ਤਾਂ ਉਹ ਕੁੱਟ ਨਹੀਂ ਖਾਂਦਾ, ਫਿਰ ਉਹ ਜਾ ਕੇ ਅੱਡ ਰਹੂਗਾ, ਤਲਾਕ ਫਾਈਲ ਕਰੂਗਾ, ਨਾਲ ਖਰਚਾ ਲਵਾਊਗਾ ਆਪਦਾ, ਜਿਹੜਾ ਵੀ ਉਹਦਾ ਖਰਚਾ ਬਣਦਾ, ਉਹਦੇ ਘਰ ਵਾਲੇ ਨੂੰ ਖਰਚਾ ਦੇਣਾ ਪਊਗਾ।
ਹੂੰ ਹਾਂ। ਹੂੰ
ਸੋ ਅਵੇਅਰਨੈਸ ਖਰਾਬ ਕਰਦੀ ਆ ਇਨ ਦਾ ਸੈਂਸ ਵੀ ਜਿਹੜੇ ਬੰਦੇ ਖਰਾਬ ਆ ਉਹਨਾਂ ਤੇ ਡੰਡਾ ਫਿਰਦਾ।
ਇਹ ਬਹੁਤ ਵਕੀਲ ਸਾਹਿਬ, ਪਹਿਲਾਂ ਇਹ ਗੱਲਾਂ ਹੁੰਦੀਆਂ ਹੁੰਦੀਆਂ ਸੀਗੀਆਂ ਵੀ ਜਿਨ੍ਹਾਂ ਦੇ ਕੋਈ ਡਿਸਪਿਊਟ ਚੱਲ ਰਿਹਾ, ਕਹਿੰਦੇ ਸੀ ਵੀ ਦਾਜ ਦਾ ਕੇਸ ਪਾ ਦਿਓ ਇਹਨਾਂ ਤੇ, ਜਿਹਦੇ ਕਰਕੇ ਨਾ ਮੁੰਡੇ ਦੀ ਗਲਤੀ ਨਹੀਂ ਵੀ ਸੀ ਹੁੰਦੀ ਤਾਂ ਵੀ ਮੁੰਡਾ ਫਸਦਾ ਸੀ।
ਹੂੰ ਹੂੰ
ਕੀ ਉਹਨਾਂ ਚੀਜ਼ਾਂ ਤੇ ਵਰਕ ਹੋ ਰਿਹਾ ਤੁਹਾਨੂੰ ਲੱਗਦਾ?
ਜੂਰਿਸਪਰੂਡੈਂਸ ਇਨ ਜਨਰਲ ਇਵੋਲਵ ਹੋ ਰਹੀ ਆ, ਭਾਰੀ ਸ਼ਬਦ ਥੋੜ੍ਹਾ ਜਿਹਾ ਵਰਤ ਲਿਆ ਮੈਂ, ਸੋ ਸੌਰੀ।
ਹੂੰ
ਵੀ ਇਨ ਜਨਰਲ ਜਿਹੜੇ ਲਾਜ਼ ਨੇ ਉਹ ਇਵੋਲਵ ਹੋ ਰਹੇ ਆ, ਜਿਵੇਂ ਜਿਵੇਂ ਉਹਨਾਂ ਦੀ ਇੰਟਰਪ੍ਰੀਟੇਸ਼ਨ ਆ ਨਾ, ਪੜ੍ਹਨ ਦੀ ਤਰੀਕਾ, ਉਹ ਸੁਪਰੀਮ ਕੋਰਟ ਇਵੋਲਵ ਕਰ ਰਹੀ ਆ। ਜਿਵੇਂ ਹੁਣ ਪਿੱਛੋਂ ਜੋ ਜਜਮੈਂਟ ਆਈ ਸੀਗੀ ਵੀ ਕਿਸੇ ਵੀ ਜਿਹੜਾ ਮੈਟਰੀਮੋਨੀਅਲ ਅਫੈਂਸ ਆ ਨਾ, ਵੀ ਜਿਵੇਂ ਵਿਆਹ ਸ਼ਾਦੀ ਦੇ ਵਿੱਚ ਜਿਹੜਾ ਵੀ ਕੋਈ ਝਗੜਾ ਡਿਸਪਿਊਟ ਆ, ਉਹਦੇ ਵਿੱਚ ਅਰੈਸਟ ਇੱਕਦਮ ਨਹੀਂ ਹੋਊਗੀ, ਵੀ ਮਕੈਨੀਕਲ ਤਰੀਕੇ ਨਾਲ ਅਰੈਸਟ ਨਹੀਂ ਹੋਊਗੀ ਵੀ ਆ ਪਰਚਾ ਪੈ ਗਿਆ ਮੁੰਡਾ ਚੱਕ ਲੈ ਲਿਆਓ, ਕਿਉਂਕਿ ਉਹ ਕਾਨੂੰਨ ਹੁਣ ਸਮਝ ਰਿਹਾ, ਅਦਾਲਤਾਂ ਇਹ ਚੀਜ਼ ਨੂੰ ਸਮਝ ਰਹੀਆਂ ਵੀ ਝੂਠੇ ਪਰਚੇ ਵੀ ਪੈਂਦੇ ਆ।
ਹੂੰ ਹਾਂ। ਹੂੰ
ਜਿਵੇਂ ਮੁੰਡੇ ਤੇ ਤਾਂ ਪਰਚਾ ਪਿਆ ਹੀ ਪਿਆ, ਨਾਲ ਉਹਦੇ ਮਾਪਿਆਂ ਦੇ ਵੀ ਪਵਾਤਾ, ਜਿਵੇਂ ਕੁੜੀ ਦੇ ਇਨ-ਲਾਸ ਤੇ ਵੀ ਪਵਾਤਾ, ਨਣਦ ਦੇ ਪਵਾਤਾ।
ਹੂੰ
ਫਿਰ ਉਹ ਚੀਜ਼ ਦੀ ਹੁਣ ਸਮਝ ਆ ਰਹੀ ਆ ਕਾਨੂੰਨ ਨੂੰ। ਆਮ ਤੌਰ ਤੇ ਕੁਆਸ਼ਿੰਗ ਵੀ ਹੋ ਜਾਂਦੀ ਹੈ ਇਸ ਕਰਕੇ ਵੀ ਪਰਚਾ ਜਿਵੇਂ ਹੁਣ ਇਨ-ਲਾਸ ਤੇ ਪਰਚਾ ਪਿਆ ਕੁੜੀ ਦੇ, ਤਾਂ ਉਹਦੀ ਕੁਆਸ਼ਿੰਗ ਹੋ ਜਾਂਦੀ ਆ, ਕੈਂਸਲ ਹੋ ਜਾਂਦੀ ਆ ਉਹ ਐਫ ਆਈ ਆਰ, ਇਕੱਲੇ ਮੁੰਡੇ ਤੇ ਕੇਸ ਅੱਗੇ ਅੱਗੇ ਚੱਲੀ ਜਾਂਦਾ। ਤਾਂ ਕਾਨੂੰਨ ਬਦਲ ਰਿਹਾ, ਪਰ ਹਜੇ ਵੀ ਬਹੁਤ ਜ਼ਿਆਦਾ ਇਹਨੂੰ ਗਲਤ ਯੂਜ਼ ਕੀਤਾ ਜਾਂਦਾ, ਮਿਸਯੂਜ਼ ਕੀਤਾ ਜਾਂਦਾ। ਉਹੀ ਗੱਲ at the end of the day morality ਤੇ ਆ ਜਾਂਦੀ ਹੈ ਵੀ ਆਪਾਂ ਮੋਰਲੀ ਇਹਨੂੰ ਕਿੰਨਾ ਕੁ ਸਹੀ ਮੰਨਦੇ ਆ, ਕਿਉਂਕਿ it might be a way we even ਦੋ ਮੁੰਡਾ ਚਲੋ ਚਾਹੇ ਡੌਰੀ ਨਹੀਂ ਮੰਗ ਰਿਹਾ ਸੀ, ਪਰ ਹੁਣ ਕੁੜੀ ਨੂੰ ਕੁੱਟ ਰਿਹਾ ਸੀ ਉਹ, ਤਾਂ ਹੁਣ ਕੁੜੀ ਅੱਡ ਰਹਿਣ ਲੱਗੀ, ਉਹਨੇ ਮੇਨਟੇਨੈਂਸ ਮੰਗੀ, ਉਹਨੇ ਖਰਚਾ ਮੰਗਿਆ ਕੁੜੀ ਤੋਂ, ਮੁੰਡੇ ਤੋਂ, ਵੀ ਜੀ ਮੈਨੂੰ ਕੋਰਟ 'ਚ ਐਪਲੀਕੇਸ਼ਨ ਲਾ ਕੇ ਵੀ ਇੰਨਾ ਮੇਰਾ ਖਰਚਾ ਬਣਦਾ, ਇੰਨੀ ਮੁੰਡੇ ਦੀ ਤਨਖਾਹ, ਮੈਨੂੰ ਖਰਚਾ ਦਿੱਤਾ ਜਾਵੇ।
ਹੂੰ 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 ਹੂੰ।
ਹੁਣ ਉਹ ਖਰਚਾ ਨਹੀਂ ਦੇ ਰਿਹਾ ਫॉर ਵਟਸੋਐਵਰ ਰੀਜ਼ਨ, ਤਾਂ ਹੁਣ ਉੱਥੇ ਇਹੋ ਜਿਹੇ ਕੇਸ ਪਾ ਦਿੱਤੇ ਜਾਂਦੇ ਆ, ਜਿਵੇਂ ਡੌਰੀ ਦਾ ਕੇਸ ਪਾਤਾ ਜਾਂ something of that sort, four ninety eight A ਪਾਤਾ, ਵੀ ਤਾਂ ਕਿ ਉਹਦੀ ਬਾਂਹ ਮਰੋੜੀ ਜਾ ਸਕੇ, ਆਰਮ ਟਵਿਸਟ ਕਰਿਆ ਜਾ ਸਕੇ ਉਹ, ਤਾਂ ਕਿ ਖਰਚਾ ਪੇ ਅਪ ਕਰ ਦੇਵੇ।